NAVJOT SAHARI ਜਿਹਨੇ ਇੱਕ ਫਲੈਕਸੀ ਬੋਰਡ ਸਾਰੀ ਮੋੜ ਦੇ ਉੱਤੇ ਵੀ ਲਾਇਆ ਹੋਇਆ ਹੈ, ਮਨੂ ਦਾ ਬੜਾ ਵਧੀਆ ਸ਼ੇਰ ਲਿਖ ਕੇ, ਤੇ ਇੱਕ ਫਲੈਕਸੀ ਬੋਰਡ ਇਧਰਲੀ ਸਾਈਡ ਸਾਊਂਡ ਵਾਲੀ ਸਾਈਡ ਲੱਗਿਆ ਹੈ। ਉਸ ਵੀਰ ਦਾ ਮਾਣ ਸਨਮਾਨ ਜੋ ਹੈ ਸਮੁੱਚੇ ਕਲੱਬ ਦੇ ਵੱਲੋਂ, ਵੀਰ ਪ੍ਰਭ ਦੇ ਵੱਲੋਂ ਤੇ ਸਾਰੀ ਵਾਲੇ ਭਰਾ ਸਾਡੇ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰ। ਤੇ ਵੀਰ ਨੇ ਆਪ ਸ਼ੇਰ ਲਿਖਿਆ ਬੜਾ ਵਧੀਆ, ਬਾਰਾਂ ਤੇਰਾਂ ਲਾਈਨਾਂ ਦਾ। ਮੈਂ ਬੇਨਤੀ ਕਰੂੰਗਾ ਵੀਰ ਨੂੰ, ਉਹ ਵੀ ਜ਼ਰੂਰ ਸਾਂਝਾ ਕਰੇਗਾ। ਹੈਪੀ ਕੋਟਲੇ ਨੂੰ ਬੇਨਤੀ ਹੈ, ਕੋਟਲੇ ਵਾਲਾ ਹੈਪੀ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ club Gurdaspur line, Gurdaspur line, Gurdaspur line ਜਲਦੀ ਗਰਾਊਂਡ ਦੇ ਵਿੱਚ ਆਵੇ ਜੀ, ਜਲਦੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਦਾ ਦੁੱਖ ਸਾਂਝਾ ਵੀ ਕੀਤਾ ਸੀ। ਆ ਪਹਿਲਾ ਕਬੱਡੀ ਕੱਪ ਕਰਾ ਰਹੇ Manu Mashana ਦੀ ਯਾਦ ਦੇ ਵਿੱਚ, ਸੋ ਸਾਰਿਆਂ ਨੂੰ ਮੁਬਾਰਕਾਂ ਵੀ ਆ। Manu Mashana ਭਰਾ ਸਾਡਾ, ਸੋ ਉਹਨਾਂ ਦੇ ਸਰਦਾ ਦੇ ਫੁੱਲ ਭੇਟ ਕੀਤੇ ਨੇ।
ਲਾਈਵ ਵਾਲੇ ਵੀਰ ਨੂੰ ਬੇਨਤੀ, ਇੱਧਰ ਨੂੰ ਕੈਮਰਾ ਫੋਕਸ ਕਰਿਓ ਮੇਰਾ ਵੀਰ।
ਛੋਟੀ ਜੀ ਕੋਸ਼ਿਸ਼ ਕੀਤੀ ਹੈ, ਆਸ ਕਰਦੇ ਹਾਂ ਸਹੀ ਲੱਗੇਗਾ। ਜੇ ਚੰਗਾ ਲੱਗੇਗਾ ਸ਼ੇਰ ਤੇ ਤਾੜੀ ਜ਼ਰੂਰ ਮਾਰਨੀ, ਮੇਰੇ ਨਾਂ ਤੇ ਨਹੀਂ, Manu Mashana ਬਾਈ ਦੇ ਨਾਂ ਤੇ। ਕਦੇ ਪਤਾ ਨਹੀਂ ਸੀ ਖੇਡਦਿਆਂ ਮੁੱਕ ਜਾਣਾ, ਕਦੇ ਪਤਾ ਨਹੀਂ ਸੀ ਖੇਡਦਿਆਂ ਮੁੱਕ ਜਾਣਾ, ਟੀਮ ਆਪਣੀ ਦਾ ਖੜਿਆ ਸੀ ਥੰਮ ਮੰਨੂ। ਪਿੰਡ ਮਸ਼ਾਣੇ ਦਾ ਨਾਂ ਚਮਕਾ ਗਿਆ ਤੂੰ, ਕਿਹੜੇ ਲਾਗ ਤੂੰ ਤੁਰ ਗਿਆ ਖੰਭ ਮੰਨੂ। ਜਦੋਂ ਰੇਡ ਸੀ ਰੇਡਰ ਪਾਉਣ ਆਉਂਦੇ, ਨਾ ਜਾਂਦੇ ਸੁੱਕੇ ਦਿੰਦਾ ਸੀ ਝੰਬ ਮੰਨੂ। ਵਿਦੇਸ਼ਾਂ ਵਿੱਚ ਵੀ ਤੂੰ ਸੀ ਧੱਕ ਪਾਈ, ਮੁੜ ਗਿਆ ਨਾ ਤੇਰੇ ਕੋਈ ਲੰਘ ਮੰਨੂ। ਦਿਲ ਸਾਫ਼ ਸੀ ਜੋ ਗੁੰਮ ਗਿਆ ਹੀਰਾ, ਦਿਲ ਸਾਫ਼ ਸੀ ਜੋ ਗੁੰਮ ਗਿਆ ਹੀਰਾ, ਤੇਰੇ ਬਾਝੋਂ ਫਿੱਕਾ ਹਰ ਰੰਗ ਮੰਨੂ। ਨਵਜੋਤ ਸਹਾਰੀ ਕਰੇ ਅਰਦਾਸ ਰੱਬ ਅੱਗੇ, ਰੱਖੀ ਚਰਨਾਂ 'ਚ ਹੋਵੇ ਨਾ ਤੰਗ ਮੰਨੂ, ਰੱਖੀ ਚਰਨਾਂ 'ਚ ਹੋਵੇ ਨਾ ਤੰਗ ਮੰਨੂ। ਬੋਲੇ ਸੋ ਨਿਹਾਲ।
ਤਾੜੀ ਮਾਰ ਦਿਓ ਮੇਰੇ ਵੀਰ ਫੇਰ ਤੋਂ ਇੱਕ ਵਾਰ ਇਸ ਵੀਰ ਦੇ ਨਾਮ ਤੇ। ਮੈਂ ਬੇਨਤੀ ਕਰੂੰਗਾ ਅਮਰੀਕ ਜੀ ਨੂੰ, ਉਹ ਮਾਈਕ ਤੋਂ ਬੋਲ ਸਾਂਝੇ ਕਰਨਗੇ ਅਮਰੀਕ ਵੀਰ।